ਤੁਸੀਂ ਬਹੁਤ ਜ਼ਿੰਮੇਵਾਰ ਪੋਸਟ ਤੇ ਬੈਠੇ ਹੋ, ਬਾਈ ਚਾਂਸ ਤੁਹਾਨੂੰ ਹੁਣ ਆਫਰ ਆ ਜੇ ਵੀ ਮਾਨ ਸਾਹਿਬ ਤੁਹਾਨੂੰ ਐਜ਼ ਏ ਐਕਟਰ ਲੈਣਾ ਕਿਤੇ,
ਟਾਈਮ ਹੁਣ ਦੇਖੋ, ਜਿਹੜੀ
ਰੋਲ ਵੀ ਬਹੁਤ ਵਧੀਆ ਹੋਵੇ।
ਨਹੀਂ, ਰੋਲ ਦਾ ਕੋਈ ਪ੍ਰੋਬਲਮ ਨਹੀਂ, ਪਰ ਇਹ ਹੈ ਨਾ, ਪਰ ਜਿਹੜਾ ਰੋਲ ਹੁਣ ਨਿਭਾ ਰਹੇ ਹਾਂ, ਇਹ ਵੀ ਇੱਕ ਕਿਸੇ ਚੁਣੌਤੀ ਤੋਂ ਘੱਟ ਨਹੀਂ ਹੈਗਾ। ਇਹ 9 to 5 job ਨਹੀਂ ਹੈਗੀ। 12 ਵਜੇ ਵੀ ਫੋਨ ਆ ਜਾਂਦਾ, 2 ਵਜੇ ਸਾਨੂੰ ਫੋਨ ਆ ਜਾਂਦਾ, ਕਦੇ ਕੁਝ ਹੋ ਗਿਆ, ਕਦੇ ਕਿਤੇ ਕੀ ਹੋ ਗਿਆ। ਸੋ ਮੇਰੇ ਖਿਆਲ 'ਚ ਮੇਰਾ ਸਕਰੀਨ ਪਲੇ ਤਾਂ ਪ੍ਰਮਾਤਮਾ ਨੇ ਇਹੀ ਲਿਖਿਆ ਕਿ ਪਹਿਲਾਂ 17 ਸਾਲ ਦਾ ਸੀ ਜਦੋਂ ਸੁਪਰ ਹਿੱਟ ਹੋ ਗਏ, ਫਿਰ ਪ੍ਰਮਾਤਮਾ ਨੇ ਇੱਧਰ MP ਬਣਾ ਤੇ ਦੋ ਵਾਰ। ਹੁਣ ਪ੍ਰਮਾਤਮਾ ਕੁਝ ਮੇਰੇ ਤੋਂ ਹੋਰ ਚਾਹੁੰਦਾ, ਸਮੱਤ ਬਖਸ਼ੇ, ਬਲ ਬਖਸ਼ੇ। ਆਹ ਜਿਹੜਾ ਰੋਲ ਨਿਭਾ ਰਹੇ ਇਹ ਵੀ ਕਿਸੇ ਮਤਲਬ ਚੁਣੌਤੀ ਤੋਂ ਘੱਟ ਨਹੀਂ ਹੈਗਾ। ਪਰ ਜਿੰਨਾ ਕਿ ਹੈ, ਜਿੰਨਾ ਸਮਾਂ ਵੀ ਇਹ ਫਿਲਮ ਦੇ ਵਿੱਚ ਮੈਨੂੰ ਰੋਲ ਮਿਲੂਗਾ, ਹੀਰੋ ਦਾ ਹੀ ਰੋਲ ਹੈ ਹੁਣ, ਸੋ ਜਿੰਨਾ ਚਿਰ ਇਹ ਫਿਲਮ ਦੇ ਵਿੱਚ ਮੈਨੂੰ ਰੋਲ ਮਿਲੂਗਾ, ਮੈਂ ਆਪਣੇ ਰੋਲ ਨਾਲ ਜਿਹੜਾ ਉਹ ਇਨਸਾਫ ਕਰੂੰਗਾ ਲੋਕਾਂ ਦੇ ਹੱਕ 'ਚ।
ਕਾਸ਼ ਕਾਸ਼ ਇਹ ਫਿਲਮ ਖਤਮ ਨਾ ਹੋਵੇ, ਕਾਸ਼ ਇਹ ਫਿਲਮ ਖਤਮ ਨਾ ਹੋਵੇ।
ਆਮੀਨ। ਤੁਹਾਡਾ ਪ੍ਰਮਾਤਮਾ ਤੁਹਾਡੇ ਮੂੰਹ 'ਚ ਗੁੜ ਸ਼ੱਕਰ, ਔਰ ਚੰਗੇ ਕੰਮਾਂ ਵਾਸਤੇ, ਪੰਜਾਬ ਦੇ ਹੱਕਾਂ ਵਾਸਤੇ, ਪੰਜਾਬ ਦੇ ਭਲਾਈ ਵਾਸਤੇ, ਪੰਜਾਬ ਨੂੰ ਫਿਰ ਦੁਬਾਰਾ ਰੰਗਲਾ ਪੰਜਾਬ ਜਾਂ ਨੰਬਰ 1 ਬਣਾਉਣ ਵਾਸਤੇ ਹਰ ਵਕਤ ਹਾਜ਼ਰ।